ਪੁਲਿਸ ਵਾਲੇ ਨਾਕੇ ਨੂਕੇ ਲਾ ਕੇ ਖੜੇ ਹੁੰਦੇ ਨੇ, ਇਹਨਾਂ ਦਾ ਕਤਲ।
ਇਹ ਕੀ ਕਰਦੇ ਆ, ਜਦੋਂ ਇਹੋ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾਹ ਕੇ ਹੱਥ 'ਚ ਫੜ ਲਈ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇਹ ਕਿਹਦਾ?
ਸੋਸ਼ਲ ਮੀਡੀਆ ਤੇ Reel ਬਣਾ ਕੇ ਫੁਕਰੀ ਮਾਰਨੀ ਇੱਕ ਨੌਜਵਾਨ ਨੂੰ ਮਹਿੰਗੀ ਪੈ ਗਈ। ਮਹਿੰਗੀ ਵੀ ਇੰਨੀ ਕਿ Reel police ਦੇ ਹੱਥ ਲੱਗਣ ਤੋਂ ਬਾਅਦ ਮੋਟਰਸਾਈਕਲ ਵੀ ਗਿਆ, ਚਲਾਨ ਵੀ ਕੱਟਿਆ ਗਿਆ ਅਤੇ ਹੱਥ ਜੋੜ ਕੇ ਪੁਲਿਸ ਮੁਲਾਜ਼ਮਾਂ ਤੋਂ ਮੁਆਫੀ ਮੰਗਣੀ ਪਈ। ਜੀ ਹਾਂ, ਪਹਿਲਾਂ ਤੁਹਾਨੂੰ ਉਹ Reel ਦਿਖਾਉਂਦੇ ਹਾਂ ਜਿਸ ਕਰਕੇ ਇਸ ਨੌਜਵਾਨ ਨੂੰ ਪੁਲਿਸ ਅੱਗੇ ਹੱਥ ਜੋੜ ਕੇ ਖੜਨਾ ਪਿਆ।
ਪੁਲਿਸ ਵਾਲੇ ਨਾਕੇ ਨੂਕੇ ਲਾ ਕੇ ਖੜੇ ਹੁੰਦੇ ਨੇ, ਇਹਨਾਂ ਦਾ ਕਤਲ।
ਤੇ ਇਹ ਨੌਜਵਾਨ ਹੁਸ਼ਿਆਰਪੁਰ ਦਾ ਦੱਸਿਆ ਗਿਆ ਹੈ, ਜੋ ਕਿ ਹੁਸ਼ਿਆਰਪੁਰ ਦੇ ਗਵਰਨਮੈਂਟ ਕਾਲਜ ਰੋਡ ਤੇ ਮੋਟਰਸਾਈਕਲ ਤੇ Reel ਬਣਾ ਕੇ ਪੁਲਿਸ ਨੂੰ ਮੰਦੀ ਸ਼ਬਦਾਵਲੀ ਬੋਲ ਰਿਹਾ ਸੀ। ਇੰਨਾ ਹੀ ਨਹੀਂ, ਇਸ ਦੀ ਨੰਬਰ ਪਲੇਟ ਵੀ ਗਲਤ ਤਰੀਕੇ ਨਾਲ ਲਾਈ ਗਈ ਸੀ, ਜਿਸ ਨੂੰ ਇਹ Reel ਬਣਾਉਂਦੇ ਸਮੇਂ ਹਟਾ ਲੈਂਦਾ ਹੈ। ਉਧਰ ਜਦੋਂ ਇਹ Reel police ਦੇ ਹੱਥ ਲੱਗੀ ਤਾਂ ਪੁਲਿਸ ਨੇ ਇਸ ਦੀ ਭੈੜ ਨੱਪੀ, ਨੌਜਵਾਨ ਨੂੰ ਸਣੇ ਮੋਟਰਸਾਈਕਲ ਕਾਬੂ ਕਰ ਲਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਪੁਲਿਸ ਨੇ ਮੋਟੇ ਚਲਾਨ ਦੇ ਰੂਪ 'ਚ ਗਿਫਟ ਵੀ ਦਿੱਤਾ।
ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ, ਇਹਦਾ ਤੁਹਾਨੂੰ ਮੈਂ ਰਾਜ਼ ਦੱਸਦਾ ਇਹ ਕੀ ਕਰਦੇ। ਐਦਾਂ ਦੇਖੋ, ਨੰਬਰ ਪਲੇਟ ਲੱਗੀ ਹੈ, ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਹੈ, ਆਹ ਦੇਖੋ, ਹੱਥ ਲਾਉਣ ਵਾਲੀ ਡਿੱਗ ਪਈ ਹੈ। ਇਹ ਕੀ ਕਰਦੇ ਆ, ਜਦੋਂ ਇਹੋ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾਹ ਕੇ ਹੱਥ 'ਚ ਫੜ ਲਈਦੀ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇਹ ਕਿਹਦਾ? ਇਹ ਕੱਲ੍ਹ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ, ਇਹ ਤੇ ਜਿਹੜੇ ਮੁਲਾਜ਼ਮ ਲਾਏ ਆ, ਉਹਨਾਂ ਦੀ ਜਿਹੜੀ ਨਿਗਾਹ ਆ ਹਰ ਟਾਈਮ ਬਾਜ ਵਰਗੀ ਹੈ, ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਕਿ ਦੇਖੋ ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ। ਜਿਹਨੂੰ ਅਸੀਂ ਕੱਲ੍ਹ ਜਿਹੜੀ ਸਾਡੀ ਇੱਕ ਨੰਬਰ ਬੀਟ ਸੀਗੀ, ਏਐਸਆਈ ਗੁਰਦੀਪ ਸਿੰਘ, ਏਐਸਆਈ ਸਤਨਾਮ ਸਿੰਘ, ਉਹਨਾਂ ਦੀ ਡਿਊਟੀ ਲਾਈ ਵੀ ਇਹਦਾ ਐਡਰੈਸ ਕਢਾਓ ਡੀਟੀਓ ਆਫਿਸ ਤੋਂ, ਆਰਟੀਓ ਆਫਿਸ ਤੋਂ, ਤੇ ਮੈਨੂੰ ਸਵੇਰੇ ਦੱਸੋ। ਤੇ ਜਿਨ੍ਹਾਂ ਨੇ ਇਹਦੇ ਘਰ ਗਏ ਸਵੇਰੇ, ਇਹਦੇ ਘਰ ਜਾ ਕੇ ਦੇਖਿਆ ਇਹ ਘਰ ਹੈ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਪੜ੍ਹਦਾ। ਫਿਰ ਉੱਥੇ ਗਏ ਆ, ਉੱਥੋਂ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ। ਹੁਣ ਇਹਦੇ ਪੇਰੈਂਟਸ ਨੂੰ ਅਸੀਂ ਬੁਲਾਇਆ, ਉਹ ਆਉਂਦੇ ਆ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ, ਤੇ ਇਹਦਾ ਜੋ ਦਿਸ਼ਾਂਦਾ ਟ੍ਰੈਫਿਕ ਰੂਲ ਮੁਤਾਬਕ ਬਣਦਾ ਉਹ ਦੇ ਕੇ ਤੋਰਾਂਗੇ ਇਹਨੂੰ। ਇਹ ਪੁੱਤ ਜਿਹੜੇ ਤੂੰ ਇਦਾਂ ਦੇ ਮਿੱਥਿਆ ਸ਼ਬਦ ਬੋਲਦਾ ਹੈ, ਇਹ ਤੈਨੂੰ ਉਹਦਾ ਲੱਗਾ ਇਨਾਮ ਮਿਲਣ। ਗੁਰਬਾਣੀ ਵਿੱਚ ਲਿਖਿਆ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਵੇ। ਤੂੰ ਦੇਖ ਲੈ, ਸਾਡਾ ਤਨ ਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੀ ਹੋਇਆ। ਇਹ ਹੁਣ ਤੇਰਾ ਗਿਫਟ ਹੈ, ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ, ਜਦੋਂ ਜਿੱਥੇ ਡਬਲ ਬੈੱਡ ਤੇ ਸੌਣਾ, ਉਹਦੇ ਸਾਹਮਣੇ ਟੰਗ ਲੈਣਾ ਇਹਨੂੰ, ਤੇ ਜਦੋਂ ਘਰੋਂ ਨਿਕਲਣਾ ਇਹਦੇ ਵੱਲ ਵੇਖ ਕੇ ਲੰਘਣਾ, ਠੀਕ ਹੈ? ਕਿ ਤੈਨੂੰ ਸਾਰੀ ਉਮਰ ਯਾਦ ਰਵੇ ਕਿ ਮੈਂ ਗਲਤ ਕੰਮ ਨਹੀਂ ਕਰਨਾ।
ਪਰ ਹੁਸ਼ਿਆਰਪੁਰ ਪੁਲਿਸ ਐਨੇ ਨਾਲ ਹੀ ਨਾ ਮੰਨੀ ਅਤੇ ਨੌਜਵਾਨ ਤੋਂ ਉਸ ਦੇ ਮਾਪਿਆਂ ਸਾਹਮਣੇ ਹੀ ਪੁਲਿਸ ਕੋਲੋਂ ਮੁਆਫੀ ਵੀ ਮੰਗਵਾਈ ਅਤੇ ਅੱਗੇ ਤੋਂ ਅਜਿਹੇ ਕਾਰਨਾਮੇ ਨਾ ਕਰਨ ਲਈ ਵਰਜਨਾ ਵੀ ਕੀਤੀ।
ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਪੁਲਿਸ ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੇਨ ਇਹ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਬਣਾ ਕੇ ਨਾ ਪਾਈ ਜਾਵੇ।
ਉਧਰ ਪੁਲਿਸ ਨੇ ਇਸ ਨੌਜਵਾਨ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਵੀਡੀਓ ਨੂੰ ਵੀ ਡਿਲੀਟ ਕਰਵਾ ਦਿੱਤਾ ਹੈ। ਦੱਸ ਦਈਏ ਕਿ ਇਸ ਨੌਜਵਾਨ ਦਾ ਸੋਸ਼ਲ ਮੀਡੀਆ ਅਕਾਊਂਟ ਜਦੋਂ Central Punjab TV ਦੀ ਟੀਮ ਵੱਲੋਂ ਸਰਚ ਕੀਤਾ ਗਿਆ ਤਾਂ ਪਾਇਆ ਕਿ ਇਸ ਨੌਜਵਾਨ ਦਾ ਸਪਲੈਂਡਰ ਮੋਟਰਸਾਈਕਲ ਹਰੇਕ Reel ਵਿੱਚ ਬਿਨਾਂ ਨੰਬਰ ਪਲੇਟ ਦੇ ਹੀ ਨਜ਼ਰ ਆਉਂਦਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬਾਈਕ ਦੀ ਪਿਛਲੀ ਨੰਬਰ ਪਲੇਟ ਉਤਾਰੀ ਗਈ ਹੈ, ਜਦਕਿ ਅਗਲੀ ਨੰਬਰ ਪਲੇਟ ਤੇ ਇੱਕ ਨਾਮ ਲਿਖਿਆ ਗਿਆ ਹੈ। ਉਧਰ ਹੁਣ ਪੁਲਿਸ ਨੇ ਲੋਕਾਂ ਨੂੰ ਅਜਿਹੀਆਂ ਹਰਕਤਾਂ ਤੋਂ ਗੁਰੇਜ਼ ਕਰਨ ਅਤੇ ਉਲੰਘਣਾ ਕਰਨ ਤੇ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। Bureau report, Central Punjab T V.